ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ puadh TV punjab ਤੇ ਜਗਜੀਤ ਸਿੰਘ ਡੱਲੇਵਾਲ ਦਾ ਅੱਜ ਮਰਨ ਵਰਤ ਦਾ ਛਪੰਜਵਾਂ ਦਿਨ ਸ਼ੁਰੂ ਹੋ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ, ਪਰ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਚੌਦਾਂ ਫਰਵਰੀ ਦਾ ਸੱਦਾ ਦਿੱਤਾ ਗਿਆ, ਯਾਨੀ ਕਿ ਜਿਹੜਾ ਪੱਚੀ ਦਿਨ ਦਾ ਵਿੱਚ ਗੈਪ ਪਾਇਆ ਗਿਆ, ਉਸ ਨੂੰ ਲੈ ਕੇ ਅਨੇਕਾਂ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਹੁਣ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਕੇਂਦਰ ਦੇ ਨਾਲ ਗੱਲਬਾਤ ਹੋਵੇਗੀ, ਉਹ ਉਸ ਦਿਨ ਹੋਵੇਗੀ ਜਦੋਂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਦਾ ਇਕਾਸੀਵਾਂ ਦਿਨ ਸ਼ੁਰੂ ਹੋ ਜਾਵੇਗਾ, ਯਾਨੀ ਕਿ ਚੌਦਾਂ ਫਰਵਰੀ ਨੂੰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਦੇ ਉੱਤੇ ਬੈਠਿਆਂ ਇਕਿਆਸੀ ਦਿਨ ਹੋ ਜਾਣਗੇ, ਉਦੋਂ ਕੇਂਦਰ ਕਿਸਾਨਾਂ ਦੇ ਨਾਲ ਗੱਲਬਾਤ ਕਰੇਗੀ। ਇਹ ਸਮਝ ਨਹੀਂ ਲੱਗ ਰਿਹਾ ਕਿ ਆਖਰਕਾਰ ਇੰਨੇ ਦਿਨਾਂ ਦਾ ਗੈਪ, ਪੱਚੀ ਦਿਨਾਂ ਦਾ ਗੈਪ ਵਿਚਕਾਰ ਕਿਉਂ ਪਾਇਆ ਗਿਆ, ਕਾਰਨ ਕੀ ਨੇ, ਇਹਦੇ ਪਿੱਛੇ ਦੀ ਮਨਸ਼ਾ ਕੀ ਹੈ ਸਰਕਾਰ ਦੀ, ਕਿ ਜਾਣਬੁੱਝ ਕੇ ਪਾਇਆ ਗਿਆ? ਜਿਸ ਤਰ੍ਹਾਂ ਕੇਂਦਰ ਸਰਕਾਰ ਦੀ ਇਸ ਕਾਰਗੁਜ਼ਾਰੀ ਦੇ ਉੱਤੇ ਜਾਂ ਫਿਰ ਇਸ ਜਿਹੜਾ ਕਿਸਾਨਾਂ ਨੂੰ ਸੱਦਾ ਆਇਆ ਇਹਦੇ ਉੱਤੇ, ਜਿਸ ਤਰ੍ਹਾਂ ਹੁਣ ਡਾਕਟਰ ਸਵੈਮਾਨ ਜਿਹੜੇ ਨੇ ਉਹਨਾਂ ਦੀ ਦੇਖਭਾਲ ਕਰ ਰਹੇ ਨੇ, ਉਹਨਾਂ ਦੀ ਟੀਮ ਦੇਖਭਾਲ ਕਰ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਦੀ, ਉਹਨਾਂ ਦੇ ਵੱਲੋਂ ਵੀ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਵੀ ਇਸ ਦੇ ਉੱਤੇ ਪ੍ਰਸ਼ਨ ਚਿੰਨ੍ਹ ਖੜੇ ਕੀਤੇ ਨੇ ਕਿ ਆਖਰਕਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਧੋਖਾ ਕੀਤਾ ਗਿਆ ਜਾਂ ਫਿਰ ਜਾਣਬੁੱਝ ਕੇ ਕੇਂਦਰ ਦੇ ਵੱਲੋਂ ਇਹ ਚਾਲ ਖੇਡੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਇਹਨਾਂ ਦਾ ਜਿਹੜਾ ਮਰਨ ਵਰਤ ਹੈ ਉਹ ਖਤਮ ਕਰਵਾ ਦਿੱਤਾ ਜਾਵੇ। ਜਿਸ ਨੂੰ ਲੈ ਕੇ ਹੁਣ ਵੱਡੀ ਜਿਹੜੀ ਅਪਡੇਟ ਇਹੀ ਹੈ ਕਿ ਹੁਣ ਕੀ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ ਉਹ ਪਹਿਲਾਂ ਸਮਾਪਤ ਕਰਾਉਣ ਦੇ ਲਈ ਗੱਲਬਾਤ ਕੇਂਦਰ ਕਰਨ ਲਈ ਤਿਆਰ ਹੈ, ਕਿ ਇਕਿਆਸੀਵੇਂ ਦਿਨ ਯਾਨੀ ਕਿ ਚੌਦਾਂ ਫਰਵਰੀ ਨੂੰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਕਿ ਉਸ ਦਿਨ ਮੰਨ ਲਈਆਂ ਜਾਣਗੀਆਂ? ਇਹ ਵੀ ਵੱਡਾ ਸਵਾਲ ਹੈ ਕਿ ਹਾਲੇ ਹੋਰ ਇੰਤਜ਼ਾਰ ਕਰਨਾ ਪਵੇ ਉਸ ਤੋਂ ਬਾਅਦ ਵੀ। ਇਸ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਮਾਹੌਲ ਬਣਿਆ ਹੋਇਆ ਪਿਆ, ਜਿਵੇਂ ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵੱਲੋਂ ਵੀ ਇਹ ਬਿਆਨ ਦਿੱਤੇ ਜਾ ਰਹੇ ਨੇ ਕਿ ਜਿਹੜੀ ਤਰੀਕ ਦਿੱਤੀ ਗਈ ਹੈ ਚੌਦਾਂ ਫਰਵਰੀ, ਇਹ ਸਮਝ ਨਹੀਂ ਲੱਗ ਰਹੀ ਇਹ ਕਾਰਨ ਕੀ ਨੇ, ਇੰਨੀ ਲੰਬਾ ਸਮਾਂ ਕਿਉਂ ਵਿੱਚ ਪਾਇਆ ਗਿਆ, ਕਾਰਨ ਕੀ ਨੇ, ਕੀ ਜਾਣ ਬੁੱਝ ਕੇ ਇਦਾਂ ਇਸ ਮਸਲੇ ਨੂੰ ਲਟਕਾਇਆ ਜਾ ਰਿਹਾ? ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜਿਸ ਤਰ੍ਹਾਂ ਹੁਣ ਜਿਹੜਾ ਆਪਣਾ ਮਰਨ ਵਰਤ ਨੂੰ ਲੈ ਕੇ ਉਹਨਾਂ ਨੇ ਹਾਮੀ ਭਰ ਦਿੱਤੀ ਹੈ ਤੇ ਉਹ ਜਿਹੜੀ ਡਾਕਟਰੀ ਸਹਾਇਤਾ ਉਹ ਲੈ ਰਹੇ ਨੇ, ਪਰ ਕਿਸਾਨਾਂ ਦੇ ਵੱਲੋਂ ਜਿਸ ਤਰ੍ਹਾਂ ਇੱਕ ਸੌ ਇੱਕੀ ਕਿਸਾਨਾਂ ਦੇ ਵੱਲੋਂ ਵੀ ਮਰਨ ਵਰਤ ਸਮਾਪਤ ਕਰ ਦਿੱਤਾ ਗਿਆ, ਕਿ ਕੇਂਦਰ ਸਰਕਾਰ ਦੇ ਵੱਲੋਂ ਇੰਨਾ ਵੱਡਾ ਜਿਹੜਾ ਗੈਪ ਪਾਇਆ ਜਾ ਰਿਹਾ ਮੀਟਿੰਗ ਦੇ ਲਈ, ਕਾਰਨ ਕੀ ਨੇ? ਜਿਸ ਨੂੰ ਲੈ ਕੇ ਖੇਤੀਬਾੜੀ ਮੰਤਰੀ ਦੇ ਵੱਲੋਂ ਦਾ ਵੀ ਬਿਆਨ ਆਇਆ ਸੀ, ਜਿਹੜੇ ਆਮ ਆਦਮੀ ਪਾਰਟੀ ਦੇ ਨੇ ਪੰਜਾਬ ਦੇ, ਉਹਦਾ ਵੀ ਬਿਆਨ ਆਇਆ ਸੀ, ਤੇ ਦੂਜੇ ਪਾਸੇ ਕੁਲਦੀਪ ਧਾਲੀਵਾਲ ਕੈਬਨਿਟ ਮੰਤਰੀ ਨੇ, ਉਹਨਾਂ ਦਾ ਵੀ ਬਿਆਨ ਆਇਆ, ਜਿਹੜੇ ਹਰਪਾਲ ਚੀਮਾ ਨੇ ਵਿੱਤ ਮੰਤਰੀ, ਉਹਨਾਂ ਦਾ ਵੀ ਬਿਆਨ ਆਇਆ ਸੀ। ਉਹਨਾਂ ਨੇ ਵੀ ਇਹ ਮੰਗ ਕੀਤੀ ਹੈ ਕਿ ਜਿਹੜਾ ਇਤਨਾ ਸਮਾਂ ਵਿੱਚ ਪਾਇਆ ਜਾ ਰਿਹਾ ਇਹ ਸਹੀ ਨਹੀਂ ਹੈਗਾ, ਜਲਦ ਤੋਂ ਜਲਦ ਜਿਹੜੀ ਮੀਟਿੰਗ ਦੇ ਲਈ ਸਮਾਂ ਦਿੱਤਾ ਜਾਣਾ ਚਾਹੀਦਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਨਾਜ਼ੁਕ ਬਣੀ ਹੋਈ ਹੈ। ਹੁਣ ਤੁਸੀਂ ਕੀ ਸੋਚਦੇ ਹੋ ਕਿ ਤੁਹਾਨੂੰ ਲੱਗਦਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਵੱਲੋਂ ਇੰਨਾ ਦਿਨ ਦਿੱਤੇ ਗਏ ਨੇ ਮੀਟਿੰਗ ਦੇ ਲਈ, ਪੱਚੀ ਦਿਨ, ਯਾਨੀ ਕਿ ਇਕਿਆਸੀਵੇਂ ਦਿਨ ਹੁਣ ਜਗਜੀਤ ਸਿੰਘ ਡੱਲੇਵਾਲ ਦਾ ਜਿਸ ਦਿਨ ਹੋਵੇਗਾ ਉਸ ਦਿਨ ਕਿਸਾਨਾਂ ਦੀ ਮੀਟਿੰਗ ਕੇਂਦਰ ਸਰਕਾਰ ਦੇ ਨਾਲ ਹੋਵੇਗੀ। ਇਹ ਸਮਝ ਨਹੀਂ ਲੱਗ ਰਿਹਾ ਕਿ ਆਖਰਕਾਰ ਸਰਕਾਰ ਕਿਹੜੇ ਕਾਰਨਾਂ ਦੇ ਕਰਕੇ ਇੰਨਾ ਲੰਬਾ ਗੈਪ ਪਾ ਰਹੀ ਹੈ। ਕੀ ਕਿਸਾਨਾਂ ਨੂੰ ਹੁਣ ਜਿਹੜੇ ਉਹਨਾਂ ਦੇ ਮੁੱਦੇ ਸੀ ਉਹ ਮਿਲ ਜਾਣਗੇ? ਜਿਹੜੀਆਂ ਮੰਗੇ ਮੰਗਾਂ ਸੀ ਕੀ ਮਿਲ ਜਾਣਗੀਆਂ? ਕੀ ਕਾਨੂੰਨ ਐਮਐਸਪੀ ਗਰੰਟੀ ਮਿਲ ਜਾਵੇਗੀ ਚੌਦਾਂ ਤਰੀਕ ਨੂੰ? ਇਹ ਵੱਡਾ ਸਵਾਲ ਹੈ ਕਿ ਉਦੋਂ ਵੀ ਕੇਂਦਰ ਸਰਕਾਰ ਕੋਈ ਹੋਰ ਪ੍ਰਪੋਜ਼ਲ ਰੱਖਦੇ ਸਾਹਮਣੇ ਜਿਹੜੀ ਕਿਸਾਨਾਂ ਨੂੰ ਨਾ ਮਨਜ਼ੂਰ ਹੋਵੇ ਤੇ ਹੋਰ ਲੰਬਾ ਲਟਕ ਜਾਵੇ, ਕਿਉਂਕਿ ਇਸ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬੜੀ ਅਹਿਮ ਹੈ। ਇਸ ਵੀਡੀਓ ਦੇ ਵਿੱਚ ਅਸੀਂ ਜ਼ਿਕਰ ਤਾਂ ਕਰ ਰਹੇ ਹਾਂ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਪੰਜਾਬ ਦੇ ਉਹ ਸਿਰਕੱਢ ਆਗੂ ਨੇ, ਕਿਸਾਨ ਆਗੂ ਨੇ, ਜਿਨ੍ਹਾਂ ਨੇ ਲੰਬੇ ਸਮੇਂ ਕਈ ਦਹਾਕਿਆਂ ਤੋਂ ਕਿਸਾਨੀ ਦੇ ਹੱਕਾਂ ਦੇ ਲਈ ਪੰਜਾਬ ਦੇ ਪਿੰਡਾਂ ਦੇ ਵਿੱਚ ਕਹਿ ਲਈਏ, ਖੇਤਾਂ ਦੇ ਵਿੱਚ ਕਹਿ ਲਈਏ, ਜਾਂ ਫਿਰ ਪੰਜਾਬੀ ਵਿੱਚ ਜੇਕਰ ਦੇਖਿਆ ਜਾਵੇ ਤਾਂ ਪੰਜਾਬੀਆਂ ਦੇ ਤੌਰ ਦੇ ਉੱਤੇ ਕਿਸਾਨੀ ਦੇ ਭਵਿੱਖ ਦੇ ਲਈ ਜੋ ਕੁਝ ਉਹਨਾਂ ਨੇ ਉਪਰਾਲੇ ਕੀਤੇ ਨੇ ਉਹ ਬੜੇ ਸ਼ਲਾਘਾਯੋਗ ਨੇ। ਪਰ ਹੁਣ ਜਿਸ ਤਰ੍ਹਾਂ ਉਹਨਾਂ ਦੀ ਸਥਿਤੀ ਬਣੀ ਹੋਈ ਹੈ, ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬੇਹੱਦ ਕੀਮਤੀ ਹੈ ਪੰਜਾਬ ਦੀ ਕਿਸਾਨੀ ਦੇ ਲਈ, ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮਾਹੌਲ ਬਣਿਆ ਹੋਇਆ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਕਿਸਾਨੀ ਨੂੰ ਲੈ ਕੇ ਕਾਰਪੋਰੇਟ ਘਰਾਣਿਆਂ ਦੀਆਂ ਨਜ਼ਰਾਂ ਨੇ, ਜਿਸ ਤਰ੍ਹਾਂ ਪੰਜਾਬ ਦੀ ਜ਼ਮੀਨ ਦੇ ਉੱਤੇ ਅੱਖ ਰੱਖੀ ਜਾ ਰਹੀ ਹੈ, ਜਿਸ ਤਰ੍ਹਾਂ ਲਗਾਤਾਰ ਕਰੋੜਾਂ ਦੀ ਜ਼ਮੀਨ ਅੱਜ ਪੰਜਾਬ ਦੇ ਵਿੱਚ ਖਰੀਦੀ ਜਾ ਰਹੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਕਿਸਾਨੀ ਜਾਂ ਫਿਰ ਕਹਿ ਲਈਏ ਪੰਜਾਬ ਦਾ ਜਿਹੜੀ ਜ਼ਮੀਨ ਹੈ ਉਹ ਬਹੁਤ ਜਿਵੇਂ ਉਪਜਾਊ ਤਾਂ ਹੈ, ਪਰ ਉਹਦੀ ਕੀਮਤ ਕਰੋੜਾਂ ਰੁਪਏ ਦੇ ਵਿੱਚ ਹੋਣੀ ਹੈ। ਅੱਜ ਹੈਗੀ ਤਾਂ ਹੈ ਕਿੱਲਿਆਂ ਦੀ ਕਰੋੜਾਂ ਦੇ ਵਿੱਚ, ਫਿਰ ਕਈ ਗੁਣਾ ਕਰੋੜਾਂ ਦੇ ਵਿੱਚ ਹੋ ਜਾਣੀ ਹੈ, ਜਿਸ ਨੂੰ ਲੈ ਕੇ ਅੱਜ ਜਿਹੜੀ ਕਿਸਾਨੀ ਦੀ ਲੜਾਈ ਲੜ ਰਹੇ ਨੇ ਜਗਜੀਤ ਸਿੰਘ ਡੱਲੇਵਾਲ, ਕਿਉਂਕਿ ਜੇਕਰ ਐਮਐਸਪੀ ਕਾਨੂੰਨ ਗਰੰਟੀ ਨਾ ਮਿਲੀ, ਜਿਸ ਤਰ੍ਹਾਂ ਇਸ ਵਾਰ ਪਿਛਲੇ ਦਿਨਾਂ ਦੇ ਵਿੱਚ ਝੋਨੇ ਦੀ ਫਸਲ ਦੇ ਦੌਰਾਨ ਜੋ ਦੁਰਵਰਤੋਂ ਕਹਿ ਲਈਏ ਜਾਂ ਫਿਰ ਜੋ ਕਿਸਾਨਾਂ ਦੇ ਨਾਲ ਮੰਡੀਆਂ ਦੇ ਵਿੱਚ ਹੋਇਆ, ਤਾਂ ਉਸ ਦੇ ਕਰਕੇ ਕਿਸਾਨ ਮਜਬੂਰ ਹੋ ਜਾਂਦੇ ਨੇ ਜ਼ਮੀਨਾਂ ਵੇਚਣ ਦੇ ਕਰਕੇ, ਜਿਸ ਦੇ ਲਈ ਇਹੀ ਗੱਲ ਤਾਂ ਸਰਕਾਰ ਚਾਹੁੰਦੀ ਹੈ ਕਿ ਜਿਹੜੀ ਪ੍ਰਾਈਵੇਟ ਮੰਡੀ ਹੋ ਜੇ, ਜਿਸ ਤਰ੍ਹਾਂ ਹੁਣ ਬਾਕੀ ਸਟੇਟਾਂ ਦੇ ਵਿੱਚ ਮਨਮਰਜ਼ੀ ਦੇ ਨਾਲ ਜਿਹੜੇ ਵਪਾਰੀ ਨੇ ਉਹ ਖਰੀਦਦੇ ਨੇ ਫਸਲਾਂ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਖਰੀਦੀ ਜਾਵੇ, ਜਿਸ ਦੇ ਕਰਕੇ ਕਿਸਾਨ ਆਰਥਿਕ ਪੱਖੋਂ ਕਮਜ਼ੋਰ ਤਾਂ ਹੋ ਹੀ ਰਿਹਾ, ਹੋਰ ਉਸ ਤੋਂ ਇਲਾਵਾ ਕਿਸਾਨ ਖੁਦਕੁਸ਼ੀਆਂ ਦੇ ਰਾਹ ਤੇ ਉੱਤੇ ਵੀ ਪੈ ਰਿਹਾ। ਪਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਮੌਤ ਨੂੰ ਉਡੀਕ ਰਹੀ ਹੈ ਕਿ ਸਰਕਾਰ, ਕੀ ਸ਼ਹਾਦਤ ਜਗਜੀਤ ਸਿੰਘ ਡੱਲੇਵਾਲ ਦੀ ਉਡੀਕ ਰਹੀ ਹੈ ਸਰਕਾਰ, ਇੰਨਾ ਲੰਬਾ ਸਮਾਂ ਦੇ ਰਹੀ ਹੈ, ਕਾਰਨ ਕੀ ਨੇ? ਇੱਕ ਪਾਸੇ ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਸਰਕਾਰ ਕਹਿੰਦੀ ਹੈ ਵੀ ਅਸੀਂ ਚਿੰਤਤ ਹਾਂ ਕਿ ਇਹਨਾਂ ਦੀ ਸਿਹਤ ਹੈ ਜਿਹੜੀ ਬੇਹੱਦ ਕੀਮਤੀ ਹੈ, ਪਰ ਦੂਜੇ ਪਾਸੇ ਜਿਹੜੇ ਮੀਟਿੰਗ ਦਾ ਸੱਦਾ ਹੈ ਉਹ ਲੰਬਾ ਸਮਾਂ ਵਿੱਚ ਪਾ ਦਿੱਤਾ ਗਿਆ। ਜਿਸ ਤਰ੍ਹਾਂ ਅੱਜ ਮੁੱਖ ਮੰਤਰੀ bhagwant mann ਹੋਰਾਂ ਦਾ ਵੀ ਬਿਆਨ ਆਇਆ ਇਸ ਮਸਲੇ ਨੂੰ ਲੈ ਕੇ, ਉਹ ਕਹਿੰਦੇ ਮੈਂ ਤਾਂ ਪਹਿਲਾਂ ਵੀ ਜਿਹੜੀ ਚਾਰ ਮੀਟਿੰਗਾਂ ਕਰਾਈਆਂ ਸੀ ਉਹ ਇਸੇ ਸਥਾਨ ਦੇ ਉੱਤੇ ਕਰਾਈਆਂ ਸੀ, ਜਿਹੜੀ ਹੁਣ ਚੌਦਾਂ ਜਨ ਫਰਵਰੀ ਨੂੰ ਜਿਹੜੀ ਜਿੱਥੇ ਹੁਣ ਮੀਟਿੰਗ ਹੋਣੀ ਹੈ।
ਉਹਨਾਂ ਨੇ ਵੀ ਗੱਲ ਕਹੀ ਹੈ ਵੀ ਇਹਦਾ ਰਾਹ ਹੈ ਜਿਹੜਾ ਗੱਲਬਾਤ ਦੇ ਨਾਲ ਹੀ ਮਸਲੇ ਹੱਲ ਹੋਣਗੇ। ਪਰ ਗੱਲ ਇੱਥੇ ਇਹੀ ਹੈ ਨਾ, ਜਿਹੜਾ ਗੈਪ ਇੰਨਾ ਪਾਤਾ ਨਾ ਵਿੱਚ ਪੱਚੀ ਦਿਨਾਂ ਦਾ, ਜਾਂ ਫਿਰ ਕਹਿ ਲਈਏ ਵੀ ਇਕਿਆਸੀਵੇਂ ਦਿਨ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦੇ ਉੱਤੇ ਜਾ ਕੇ ਹੁਣ ਉਸ ਦਿਨ ਜਾ ਕੇ ਹੁਣ ਉਹਨਾਂ ਦਾ ਮਰਨ ਵਰਤ ਕੀ ਉਸ ਦਿਨ ਸਮਾਪਤ ਹੋਵੇਗਾ ਜਾਂ ਨਹੀਂ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜਿਸ ਤਰ੍ਹਾਂ ਅੱਜ ਡਾਕਟਰ ਸਵੈਮਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਵੱਡੇ ਜੋ ਖੁਲਾਸੇ ਕੀਤੇ ਗਏ ਨੇ ਕਿ ਉਹਨਾਂ ਦਾ ਚੌਦਾਂ ਫਰਵਰੀ ਤੱਕ ਸੇ ਜਿਹੜੀ ਸਿਹਤ ਹੈ ਉਹਨਾਂ ਦੀ ਉਹ ਦਵਾਈਆਂ ਦੇ ਉੱਤੇ ਨਹੀਂ ਟਿਕਾਈ ਰੋਕੀ ਜਾ ਸਕਦੀ, ਜਿਸ ਹਿਸਾਬ ਤੇ ਉਹਨਾਂ ਦੀ ਸਥਿਤੀ ਬਣੀ ਹੋਈ ਹੈ। ਕਿਉਂਕਿ ਸਰਕਾਰ ਦੇ ਵੱਲੋਂ ਤਾਂ ਇਹ ਗੱਲ ਇੱਕ ਜਿਹੜੀ ਮੀਡੀਆ ਦੇ ਵਿੱਚ ਗੱਲ ਚੱਲਦੀ ਸੀ ਜਾਂ ਫਿਰ ਸਰਕਾਰ ਦਾ ਕੇਂਦਰ ਸਰਕਾਰ ਦਾ ਜਿਹੜਾ ਪਲੜਾ ਡਾਊਨ ਸੀ, ਜਿਹਦੇ ਵਿੱਚ ਵੀ ਸਰਕਾਰ ਕਿਸਾਨਾਂ ਨਾਲ ਗੱਲਬਾਤ ਨਹੀਂ ਕਰਦੀ। ਹੁਣ ਲੰਬਾ ਸਮਾਂ ਦੇ ਕੇ ਸਰਕਾਰ ਸਰਕਾਰ ਤਾਂ ਹੁਣ ਕਹਿਣ ਲੱਗ ਗਈ ਵੀ ਅਸੀਂ ਤਾਂ ਗੱਲਬਾਤ ਸੱਦਾ ਦੇ ਦਿੱਤਾ ਸੀ। ਜੇਕਰ ਕੱਲ੍ਹ ਨੂੰ ਅਣਹੋਣੀ ਘਟਨਾ ਵਾਪਰਦੀ ਹੈ ਤਾਂ ਕੀ ਸਰਕਾਰ ਇਹ ਗੱਲ ਮੂਹਰੇ ਰੱਖੂਗੀ ਵੀ ਅਸੀਂ ਤਾਂ ਮੀਟਿੰਗ ਦਾ ਸੱਦਾ ਦਿੱਤਾ ਸੀ, ਉਸ ਤੋਂ ਪਹਿਲਾਂ ਜੋ ਕੁਝ ਹੋਇਆ ਉਹ ਮੰਦਭਾਗਾ ਹੋਇਆ? ਕਾਰਨ ਕੀ ਨੇ? ਕੀ ਉਡੀਕਿਆ ਜਾ ਰਿਹਾ ਜਗਜੀਤ ਸਿੰਘ ਡੱਲੇਵਾਲ ਦੀ ਸ਼ਹਾਦਤ ਨੂੰ? ਇੰਨਾ ਲੰਬਾ ਸਮਾਂ ਪਾ ਦਿੱਤਾ ਗਿਆ। ਪਰ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਮਯਾਬ ਰਹੇ, ਤੰਦਰੁਸਤ ਰਹੇ। ਜਗਜੀਤ ਸਿੰਘ ਡੱਲੇਵਾਲ ਹੋਰਾਂ ਵਰਗੇ ਲੀਡਰ ਦੀ ਪੰਜਾਬ ਦੇ ਕਿਸਾਨੀ ਨੂੰ, ਪੰਜਾਬ ਦੇ ਭਵਿੱਖ ਦੇ ਲਈ ਬੇਹੱਦ ਜ਼ਰੂਰਤ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਬਣਨ ਦੇ ਲਈ ਕੋਈ ਥੋੜ੍ਹੇ ਸਾਲਾਂ ਦੀ ਗੱਲ ਨਹੀਂ, ਕਈ ਦਹਾਕੇ ਲੱਗ ਜਾਣਗੇ, ਕਿਉਂਕਿ ਜਿਨ੍ਹਾਂ ਦਾ ਪੰਜ ਲਗਭਗ ਦਹਾਕਿਆਂ ਦਾ ਜਿਹੜਾ ਤਜਰਬਾ ਹੋਵੇ ਇੱਕ ਆਗੂ ਦਾ, ਉਸਦੇ ਲਈ ਜਿਸ ਤਰ੍ਹਾਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਉਸ ਨੂੰ ਲੈ ਕੇ ਸਾਰੇ ਕਾਮਨਾ ਕਰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਜਲਦ ਤੰਦਰੁਸਤ ਹੋਣ ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਕੇਂਦਰ ਸਰਕਾਰ ਮੰਨ ਕੇ ਕਿਸਾਨਾਂ ਨੂੰ ਜਲਦ ਤੋਂ ਜਲਦ ਘਰਾਂ ਵੱਲ ਤੋਰ ਦੇਵੇ। ਤੁਸੀਂ ਵੇਖਦੇ ਰਹੋ Puadh TV Punjab. ਧੰਨਵਾਦ।